ਮੰਨੋ ਅਰਜ ਸਵਾਮੀ ਮੇਰੀ, ਲਾਉਂਦੇ ਕਿਉਂ ਸਤਿਗੁਰ ਜੀ ਦੇਰੀ। ਜਗ ਨਾਲ ਬਣ ਜੇ ਸਾਂਝ ਤਾਂ ਮੇਰੀ, ਦਿਲ ਨਜ਼ਰਾਨਾ ਦਰਦੀ ਮੈਂ। ਖਾਲੀ ਗੋਦ ਭਰ ਦਿਓ ਮੇਰੀ, ਦਰ ਤੇ ਅਰਜ਼ਾਂ ਕਰਦੀ ਮੈਂ। ਖਾਲੀ ਗੋਦ ਭਰ ਦਿਓ ਮੇਰੀ, ਦਰ ਤੇ ਅਰਜ਼ਾਂ ਕਰਦੀ ਮੈਂ। ਪਿਰਥੀ ਚੰਦ ਜੋ ਗੱਲਾਂ ਕਹਿੰਦਾ, ਚੋਟਾਂ ਦਿਲ ਮੇਰਾ ਨਹੀਂ ਸਹਿੰਦਾ। ਚੰਗਾ ਜਗ ਤੇ ਕੋਈ ਨਹੀਂ ਕਹਿੰਦਾ ਔਰਤ ਔਤਰ ਜਾਣੀ ਨੂੰ। ਪੁੱਤਰਾਂ ਬਾਝ ਸੌਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ। ਪੁੱਤਰਾਂ ਬਾਝ ਸੌਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ। ਜੀਵਨ ਹੈ ਪੁੱਤਰਾਂ ਬਿਨ ਕੋੜਾ, ਤੜਫਦਾ ਰਹਿੰਦਾ ਹੈ ਦਿਲ ਥੋੜਾ। ਢਹਿੰਦੇ ਦਿਲ ਨੂੰ ਪੁੱਤਰ ਹੋੜਾ, ਹਾਂ ਪੁੱਤਰ ਬਿਨ ਮਰਦੀ ਮੈਂ। ਖਾਲੀ ਗੋਦ ਭਰ ਦਿਓ ਮੇਰੀ, ਦਰ ਤੇ ਅਰਜ਼ਾਂ ਕਰਦੀ ਮੈਂ। ਕਰਦੀ ਦਾਸੀ ਬਣ ਮੈਂ ਸੇਵਾ, ਮੰਨੋ ਅਰਜ ਸੱਚੇ ਗੁਰਦੇਵਾ। ਬਖਸ਼ੋ ਪੁੱਤਰ ਮੀਠਾ ਮੇਵਾ, ਸਤਿਗੁਰ ਖਾਲੀ ਟਾਹਣੀ ਨੂੰ। ਪੁੱਤਰਾਂ ਬਿਨ ਸੋਹਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ। ਪਿੱਤਰਾਂ ਪੁੱਤਰਾਂ ਬਿਨਾਂ ਸੋਹਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ। ਧੰਨ ਪਦਾਰਥ ਮਾਲਕ ਜਾਣੇ, ਤਾਂ ਪੁੱਤਰਾਂ ਬਿਨਾਂ ਬੇਗਾਨੇ। ਕਰਮੋ ਨਿਤ ਮਾਰਦੀ ਤਾਨੇ, ਚੋਟਾਂ ਦਿਲ ਨਾ ਜਰਦੀ ਮੈਂ। ਖਾਲੀ ਗੋਦ ਭਰ ਦਿਓ ਮੇਰੀ, ਦਰ ਤੇ ਅਰਜ਼ਾਂ ਕਰਦੀ ਮੈਂ। ਤੁਸੀਂ ਹੋ ਤਿੰਨ ਲੋਕ ਦੇ ਵਾਲੀ, ਦੁਨੀਆ ਤੁਹਾਡੇ ਦਰ ਤੇ ਸਵਾਲੀ। ਜਾਵਾਂ ਮੈਂ ਪੁੱਤਰ ਬਿਨ ਖਾਲੀ, ਚਰਨੀ ਲਾਓ ਸਵਾਣੀ ਨੂੰ। ਪੁੱਤਰਾਂ ਬਿਨਾਂ ਸੋਹਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ। ਪੁੱਤਰਾਂ ਬਿਨਾਂ ਸੋਹਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ।
ਜੇ ਪੁੱਤਰਾਂ ਬਿਨਾਂ ਸੋਣ ਨਾ ਮਾਵਾਂ, ਮੈਂ ਵੀ ਔਤਰ ਨਾ ਤੁਰ ਜਾਵਾਂ। ਪੁੱਤਰ ਮੈਂ ਵੀ ਗੋਦ ਖਿਡਾਵਾਂ, ਰੀਝਾਂ ਦਿਲ ਵਿੱਚ ਕਰਦੀ ਮੈਂ। ਖਾਲੀ ਗੋਦ ਭਰ ਦਿਓ ਮੇਰੀ, ਦਰ ਤੇ ਅਰਜ਼ਾਂ ਕਰਦੀ ਮੈਂ। ਖਾਲੀ ਗੋਦ ਭਰ ਦਿਓ ਮੇਰੀ, ਦਰ ਤੇ ਅਰਜ਼ਾਂ ਕਰਦੀ ਮੈਂ। ਤਾਰੋ ਤਾਰਨ ਹਾਰ ਸੁਆਮੀ, ਮਨ ਦੇ ਕਿਉਂ ਨੀ ਅੰਤਰ ਜਾਮੀ। ਸੇਵਾ ਕਰਾਂ ਸੁਬਾ ਤੇ ਸਾਮੀ, ਪੂਜਾਂ ਤੁਰ ਕੀ ਬਾਣੀ ਨੂੰ। ਪੁੱਤਰਾਂ ਬਿਨਾਂ ਸੋਹਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ। ਪੁੱਤਰਾਂ ਬਿਨਾਂ ਸੋਹਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ। ਮੰਨੋ ਸਤਿਗੁਰ ਅਰਜ ਜ਼ਰੂਰੀ, ਆਸਾ ਜਗ ਦੀ ਕਰ ਦਿਓ ਪੂਰੀ। ਜਗ ਦੀ ਹੈ ਜੋ ਸਾਜ ਜ਼ਰੂਰੀ, ਹਰਦਮ ਹੋਂਗੇ ਭਰਦੀ ਮੈਂ। ਖਾਲੀ ਗੋਦ ਭਰ ਦਿਓ ਮੇਰੀ, ਦਰ ਤੇ ਅਰਜ਼ਾਂ ਕਰਦੀ ਮੈਂ। ਇੱਕ ਜਗਦੀਸ਼ ਮਸਤ ਸਵਾਮੀ, ਮੰਨੇ ਪੂਰਨ ਬ੍ਰਹਮ ਗਿਆਨੀ। ਮੇਰੀ ਕਿਉਂ ਨਾ ਰਮਜ ਪਛਾਣੀ, ਸੁਣ ਕੇ ਦਰਦ ਕਹਾਣੀ ਨੂੰ। ਪੁੱਤਰਾਂ ਬਿਨਾਂ ਸੋਹਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ। ਪੁੱਤਰਾਂ ਬਿਨਾਂ ਸੋਹਣ ਨਾ ਮਾਵਾਂ, ਬਖਸ਼ੋ ਮਾਣ ਨਿਮਾਣੀ ਨੂੰ।